ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰੋਜ਼ਪੁਰ ਦੇ ਦੌਰੇ ਤੇ ਸਨ। ਇਸ ਦੌਰਾਨ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ, ਉਹਨਾਂ ਲੋਕਾਂ ਦੀਆਂ ਫਸਲਾਂ ਤੇ ਘਰਾਂ ਦਾ ਜਾਇਜ਼ਾ ਲਿਆ। ਇਸ ਦੌਰਾਨ ਲੋਕਾਂ ਦਾ ਦਰਦ ਸੁਣ ਕੇ ਮੁੱਖ ਮੰਤਰੀ ਭਗਵੰਤ ਮਾਨ ਭਾਵੁਕ ਹੋ ਗਏ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਸਰਕਾਰ ਉਹਨਾਂ ਦੀ ਹਰ ਸੰਭਵ ਮਦਦ ਕਰੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਕੇਂਦਰ ਤੋਂ ਆਪਣੇ ਸੱਠ ਹਜ਼ਾਰ ਕਰੋੜ ਰੁਪਏ ਦੀ ਮੰਗ ਕਰ ਰਹੇ ਹਾਂ। ਉਹਨਾਂ ਸਪਸ਼ਟ ਕੀਤਾ ਹੈ ਕਿ ਅਸੀਂ ਕੇਂਦਰ ਤੋਂ ਭੀਖ ਨਹੀਂ ਮੰਗ ਰਹੇ, ਸਗੋਂ ਆਪਣੇ ਹੱਕ ਮੰਗ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ। ਜੋ ਵੀ ਹਾਲਾਤ ਆਏ ਹਨ, ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਖੜ੍ਹਾ ਰਿਹਾ। ਆਜ਼ਾਦੀ ਸੰਗਰਾਮ ਹੋਵੇ ਜਾਂ ਹਰੀ ਕ੍ਰਾਂਤੀ ਜਾਂ ਕੋਈ ਹੋਰ ਲੜਾਈ, ਪਰ ਅੱਜ ਪੰਜਾਬ ਸੰਕਟ ਦੇ ਸਮੇਂ ਵਿੱਚੋਂ ਗੁਜ਼ਰ ਰਿਹਾ ਹੈ। ਜਿਸ ਤਰ੍ਹਾਂ ਪੰਜਾਬ ਹਮੇਸ਼ਾ ਦੇਸ਼ ਲਈ ਖੜ੍ਹਾ ਰਿਹਾ ਅਤੇ ਅੱਜ ਦੇਸ਼ ਅਤੇ ਪੰਜਾਬ ਅੱਜ ਸੰਕਟ ਵਿੱਚ ਹੈ। ਉਮੀਦ ਹੈ ਕਿ ਦੇਸ਼ ਵੀ ਪੰਜਾਬ ਦੇ ਨਾਲ ਖੜ੍ਹਾ ਹੋਵੇਗਾ। ਮਾਨਯੋਗ ਰਾਜਪਾਲ ਪੰਜਾਬ ਗੁਲਾਬ ਚੰਦ ਕਟਾਰੀਆ ਵੱਲੋਂ ਤਿੰਨ ਸਤੰਬਰ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਵੇਗਾ। ਦੱਸਦੇ ਕਿ ਮਾਨਯੋਗ ਰਾਜਪਾਲ ਵੱਲੋਂ ਪਹਿਲਾਂ ਸਵੇਰੇ ਸਾਢੇ ਦਸ ਵਜੇ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈਣਗੇ। ਇਸ ਉਪਰੰਤ ਉਹਨਾਂ ਵੱਲੋਂ ਕਲਾਨੌਰ ਗਾੜਲੀ ਦਾ ਦੌਰਾ ਕੀਤਾ ਜਾਵੇਗਾ। ਪੰਜਾਬ ਲਈ ਮੌਸਮ ਵਿਭਾਗ ਵੱਲੋਂ ਤਾਜ਼ਾ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸਦੇ ਕਿ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਬਹੁਤ ਭਾਰੀ ਅਤੇ ਬੱਦਲ ਗਰਜ ਅਤੇ ਬਿਜਲੀ ਚਮਕ ਦੇ ਅਸਾਰ ਹਨ। ਖਾਸ ਕਰਕੇ ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਊਧਮ ਸਿੰਘ ਨਗਰ ਅਤੇ ਰੂਪਨਗਰ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਲੋਕਾਂ ਨੂੰ ਤੁਰੰਤ ਸਾਵਧਾਨੀ ਵਰਤਣ ਅਤੇ ਕਾਰ ਕਾਰਵਾਈ ਕਰਨ ਦੀ ਲੋੜ ਹੈ। ਉੱਥੇ ਮੌਸਮ ਵਿਭਾਗ ਨੇ ਮੋਗਾ, ਫਿਰੋਜ਼ਪੁਰ, ਬਠਿੰਡਾ, ਫਾਜ਼ਿਲਕਾ, ਬਰਨਾਲਾ, ਸੰਗਰੂਰ, ਮਾਨਸਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਕੁਝ ਹੋਰ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਇਹਨਾਂ ਇਲਾਕਿਆਂ ਵਿੱਚ ਵੀ ਭਾਰੀ ਮੀਂਹ ਅਤੇ ਬਿਜਲੀ ਚਮਕਣ ਦੀ ਸੰਭਾਵਨਾ ਹੋ ਸਕਦੀ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਸਾਵਧਾਨ ਰਹਿਣ ਦੀ ਇਸ ਦੇ ਨਾਲ ਹੀ ਲੋਕਾਂ ਨੂੰ ਸਾਵਧਾਨ ਰਹਿਣ ਲਈ ਕਿਹਾ ਗਿਆ ਹੈ। ਤਿੰਨ ਸਤੰਬਰ ਨੂੰ ਚੇਤਾਵਨੀ ਘੱਟ ਹੋ ਜਾਵੇਗੀ, ਜਦਕਿ ਸਿਰਫ ਕੁਝ ਉੱਤਰੀ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਰਹੇਗਾ। ਦੱਸਦੇ ਕਿ ਚਾਰ ਅਤੇ ਛੇ ਸਤੰਬਰ ਤੱਕ ਪੂਰੇ ਪੰਜਾਬ ਵਿੱਚ ਕੋਈ ਵੱਡੀ ਮੌਸਮੀ ਚੇਤਾਵਨੀ ਨਹੀਂ, ਮੌਸਮ ਆਮ ਰਹਿਣ ਦੀ ਉਮੀਦ ਹੈ। ਹਾਲਾਂਕਿ ਮੌਸਮ ਵਿਭਾਗ ਨੇ ਲੋਕਾਂ ਨੂੰ ਪ੍ਰਭਾਵਿਤ ਜ਼ਿਲ੍ਹਿਆਂ ਵਿੱਚ ਬੇਵਸ ਬੇਵਜ੍ਹਾ ਘਰਾਂ ਤੋਂ ਬਾਹਰ ਨਿਕਲਣ, ਬਿਜਲੀ ਅਤੇ ਉਪਕਰਨਾਂ ਤੋਂ ਦੂਰ ਰਹਿਣ ਅਤੇ ਪਾਣੀ ਵਾਲੀਆਂ ਥਾਵਾਂ ਤੋਂ ਖਾਸ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ। ਪੰਜਾਬ ਦੇ ਸਨੌਰ ਵਿਧਾਨ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਇਸ ਵੇਲੇ ਕਾਫੀ ਚਰਚਾਵਾਂ ਵਿੱਚ ਹਨ। ਉਹ ਪੁਲਿਸ ਹਿਰਾਸਤ ਚੋਂ ਫਰਾਰ ਹੋ ਗਏ। ਉਹਨਾਂ ਨੂੰ ਪੁਲਿਸ ਨੇ ਹਰਿਆਣਾ ਦੇ ਕਰਨਾਲ ਤੋਂ ਗ੍ਰਿਫਤਾਰ ਕੀਤਾ ਸੀ ਤੇ ਪੁਲਿਸ ਉਹਨਾਂ ਨੂੰ ਲੈ ਕੇ ਥਾਣੇ ਆ ਰਹੀ ਸੀ। ਅਚਾਨਕ ਇਸ ਦੌਰਾਨ ਪਠਾਨ ਮਾਜਰਾ ਦੇ ਸਾਥੀਆਂ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਫਾਇਰਿੰਗ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਮੁਲਜ਼ਮ ਜ਼ਖਮੀ ਹੋ ਗਏ।
ਦੇਖੋ, ਅਹ ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੁੱਟਬਾਲ ਹੈ। ਪੰਜਾਬ ਦੇਸ਼, ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜਿਆ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ।
ਮੈਂ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਆਰਡੀਐਫ ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ ਅਹ, ਮਦਦ ਨੂੰ ਲੈ ਕੇ?
ਨਹੀਂ, ਪੀਐਮ ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ, ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, ਵੀਹ ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ ਵੀਹ ਵੀਹ ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮਾਨ ਸਾਹਿਬ, ਪੰਜ ਮੰਗਾਂ ਨੇ ਤੁਹਾਡੇ ਰੱਖਿਆ, ਪੰਜ ਮੰਗਾਂ ਰੱਖਿਆ ਮਾਨ ਸਾਹਿਬ।
ਸੀਐਮ ਸਾਹਿਬ, ਇਹਨਾਂ ਦੀਆਂ ਜ਼ਮੀਨਾਂ ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਨਾਂ ਨੇ ਡੀਸਿਲਟਿੰਗ ਸੀਗੀ, ਪ੍ਰਬੰਧ ਰਹੇ ਆ।
ਦੇਖੋ, ਹਜੇ ਤੱਕ ਹਜੇ ਤੱਕ ਡੈਮ ਹਜੇ ਤੱਕ ਡੈਮ ਡੈਮ ਜਿਹੜੇ ਨੇ ਸੇਫ। ਦੇਖੋ, ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਹਜੇ ਤੱਕ। ਪਰ ਜੇ ਤਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ, ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਇੱਧਰ ਨੂੰ ਹੈ।
ਮਾਨ
ਸੀਐਮ ਸਾਹਿਬ,
ਬਾਈ ਸਤੰਬਰ ਤੱਕ ਦਾ
ਸਾਹਿਬ, ਮੰਗ
ਇੱਕ ਨੁਕਸਾਨ ਹੋ ਗਿਆ, ਜ਼ਮੀਨਾਂ
ਸਮਾਂ
ਮਾਨ ਸਾਹਿਬ, ਮੰਗ ਪੱਤਰ ਦਿੱਤੇ ਆ।
ਕੱਚੀਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਇਹਨਾਂ ਦਾ ਤੇ ਮੁਆਵਜ਼ੇ ਦਾ
ਕੱਚੀਆਂ ਜ਼ਮੀਨਾਂ ਦਾ ਕੱਚੀਆਂ
ਨਹੀਂ
ਕਿਸ
ਜ਼ਮੀਨਾਂ ਦਾ ਕੀ
ਨਹੀਂ, ਅਸੀਂ ਅਸੀਂ
ਤਰ੍ਹਾਂ ਹੋ ਗਿਆ ਇਹਨਾਂ ਦਾ?
ਮਾਨ ਸਾਹਿਬ, ਬਾਈ ਸਤੰਬਰ ਤੱਕ ਦਾ ਸਮਾਂ ਸੀਗਾ ਜੀ ਪਾਣੀ ਜਮ੍ਹਾਂ ਕਰਨ ਦਾ ਡੈਮ ਦੇ ਵਿੱਚ, ਬਾਈ ਸਤੰਬਰ ਤੱਕ ਦਾ ਸਮਾਂ ਸੀਗਾ ਮਾਨ ਸਾਹਿਬ।
ਕਾਸ਼ਤਕਾਰਾਂ ਨੂੰ ਦੇਵਾਂਗੇ ਕਿ ਜਿੰਨਾ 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 ਦੀਆਂ, ਚਾਹੇ ਚਾਹੇ ਉਹ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪੈਸੇ ਮਿਲਣਗੇ।
ਇਹਨਾਂ ਦੀ ਸਿਰਫ ਗਰਦੌਰੀਆਂ ਵੀ ਟੁੱਟ ਚੁੱਕੀਆਂ। ਇਹਨਾਂ ਦੀ ਸਿਰਫ ਗਰਦੌਰੀਆਂ ਵੀ ਟੁੱਟ ਚੁੱਕੀਆਂ, ਫਿਰ ਉਹ ਕਿਵੇਂ ਪੋਸੀਬਲ ਹੋਏਗਾ?
ਗਰਦੌਰੀਆਂ ਵੀ ਟੁੱਟ ਚੁੱਕੀਆਂ ਆ ਜੇ ਗਰਦੌ
ਕਿਉਂਕਿ ਗਰਦੌਰੀਆਂ
ਉਹ ਪਰਸਨਲ ਕਰ ਦਾਂਗੇ ਜੋ ਕਾਸ਼ਤਕਾਰ ਹੈ।
ਇਹ ਕੱਚੀਆਂ ਜ਼ਮੀਨਾਂ ਨੇ ਜੀ।
ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ, ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਦੇ ਮਿਲੇਗਾ।
ਤੇ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਘਰਾਂ ਦਾ ਵੀ ਹੋ ਰਿਹਾ।
ਸੀਐਮ ਸਾਹਿਬ, ਇੱਕ ਨਾ ਜ਼ਮੀਨ
ਮਿਲੇਗਾ ਤੇ ਜ਼ਮੀਨਾਂ ਵੀ ਪੱਕੀਆਂ ਹੋਣਗੀਆਂ ਮਾਨ ਸਾਹਿਬ, ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ
ਉਸ ਤੋਂ ਬਾਅਦ
ਦੇਖੋ,
ਮੰਗ ਪੱਤਰ।
ਗਰਦੌਰੀ ਦਾ ਕੀ ਹੋਏਗਾ?
ਇਹ ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ।
ਸੀਐਮ ਸਾਹਿਬ, ਇੱਕ ਨਾ ਮੰਗ।
ਈਵਨ ਈਵਨ ਡੀਸਿਲਟਿੰਗ ਵੀ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ। ਮੈਂ ਉਹਨਾਂ ਕੋਲੇ ਮੁੱਦਾ ਉਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਕਿਉਂਕਿ ਸਿਰਫ ਜੇ ਬ- ਦਰਿਆਵਾਂ ਦਾ ਰਸਤਾ ਹੀ ਕਲੀਅਰ ਨਹੀਂ
ਮਾਨ ਸਾਹਿਬ, ਮੇਰਾ ਇੱਕ ਸਵਾਲ ਲੈ ਲਓ ਜੀ, ਮੈਂ ਸਵੇਰੇ
ਹੈ ਨਪਿੰਦਰ?
ਆ, ਦਰਿਆਵਾਂ ਦਾ ਰਸਤਾ ਕਲੀਅਰ ਕਰਨ ਨੂੰ ਲੈ ਕੇ ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਅ, ਕੱਢਣੀ ਜ਼ਰੂਰੀ ਆ, ਤਾਂ ਇਹਨੂੰ ਲੈ ਕੇ
ਪੰਜ ਵਜੇ ਦਾ ਘਰੋਂ ਨਿਕਲਿਆ ਹੋਇਆ ਮਾਨ ਸਾਹਿਬ।
ਦੇਖੋ ਨਪਿੰਦਰ, ਨਪਿੰਦਰ, ਇਹ ਸੈਂਟਰ ਸਰਕਾਰ ਦਾ ਮੁੱਦਾ, ਪਰ ਮੈਂ ਉੱਥੇ ਜਾ ਕੇ ਮੁੱਦਾ ਉਠਾਊਂਗਾ ਇਹ ਕਿ ਜੀ ਘੱਟੋ ਘੱਟ ਹੁਣ ਤਾਂ ਸਾਨੂੰ ਤੁਸੀਂ ਸਾਡਾ ਹਾਲ ਦੇਖ ਲਿਆ, ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਇਹ ਥੋੜ੍ਹਾ ਜਿਹਾ ਮਤਲਬ ਵਗ ਜਾਣ।
ਵੀ ਕੋਸ਼ਿਸ਼ ਨੂੰ।
ਤੇ ਪੀਐਮ ਸਾਹਿਬ ਨਾਲ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ?
ਅਜੇ ਉਹਨਾਂ ਨੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੰਜਾਬ ਦਾ, ਤੇ ਕੱਲ੍ਹ ਐਚ ਐਮ ਸਾਹਿਬ ਦਾ ਵੀ ਫੋਨ ਆਇਆ ਸੀ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਕਿਵੇਂ ਆ। ਮੈਂ
ਲੱਗਦਾ ਕਿ ਸੱਠ ਕਰੋੜ ਦੀ ਮੰਗ ਤੁਸੀਂ ਕੀਤੀ, ਉਹ ਮਿਲੇਗੀ ਸਰ ਪੰਜਾਬ ਨੂੰ?
ਸੱਠ ਕਰੋੜ ਨਹੀਂ, ਸੱਠ ਹਜ਼ਾਰ ਕਰੋੜ,
ਸੱਠ ਹਜ਼ਾਰ ਕਰੋੜ ਜੀ ਜੀ।
ਤੇ ਉਹ ਤਾਂ ਉਹਨਾਂ ਦੀ
ਮਾਨ ਸਾਹਿਬ, ਇੱਕ ਨੋਚਾਂ ਤੇ ਵੀ ਗੱਲ ਕਰ
ਮਾਨ ਸਾਹਿਬ, ਇੱਕ
ਮਰਜ਼ੀ ਹੈ ਜੀ ਹੁਣ।
ਜ਼ਰੂਰੀ ਹੈ ਜੀ। ਮਾਨ ਸਾਹਿਬ, ਨੋਚਾਂ ਜਿਹੜੀਆਂ ਨੇ ਜੀ,
ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ।
ਨਹੀਂ, ਮੈਂ ਮੈਂ ਰਾਜਨੀਤੀ ਗੱਲ ਨਹੀਂ ਕਰਨੀ। ਇਹ।
ਮਾਨ ਸਾਹਿਬ, ਜਿਹੜੀਆਂ ਨੋਚਾਂ।